ਇੱਥੇ ਟਾਇਰ ਉਬਾਲ ਕੇ ਉਹਨਾਂ ਚੋਂ ਤਾਰ, ਕਾਰਬਨ ਤੇ ਆਇਲ ਉਹਦਾ ਲਹਿਦਾ ਕੱਢਿਆ ਜਾਂਦਾ। ਜਿਹੜੀ ਟਾਇਰ ਦੇ ਵਿੱਚ ਜਾਨਲੇਵਾ ਗੈਸਾਂ ਹੁੰਦੀਆਂ ਨੇ ਆਪਣੀਆਂ, ਉਹ ਸਾਰੀਆਂ ਹਵਾ 'ਚ ਛੱਡੀਆਂ ਜਾਂਦੀਆਂ ਨੇ। ਆਹ ਕਣਕ ਦੇ ਉੱਤੋਂ ਰਾਖ ਨਿਕਲੀ ਹੋਈ ਆ ਮੇਰੇ।
ਅੱਛਾ, ਵੀ ਇਹ ਇੰਨੀ ਰਾਖ ਹੈ ਜਿਹੜੀ ਉਹ ਕਣਕ ਦੇ ਪੱਤਿਆਂ ਦੇ ਉੱਤੇ ਫਲਾਈ ਐਸ਼ ਹੈ ਜਿਹਨੂੰ ਬੋਲਦੇ ਹਾਂ ਆਪਾਂ ਟੈਕਨੀਕਲ ਭਾਸ਼ਾ ਦੇ ਵਿੱਚ, ਉਹ ਫਲਾਈ ਐਸ਼ ਤੁਹਾਡੇ ਕਣਕ ਜਾਂ ਜੀਰੀ ਜੋ ਵੀ ਤੁਸੀਂ ਫਸਲ ਬੀਜਦੇ ਹੋ ਉਹਦੇ ਪੱਤਿਆਂ ਦੇ ਉੱਤੇ ਪੈ ਜਾਂਦੀ ਹੈ।
ਬਿਲਕੁਲ ਸਰ।
ਸਾਡਾ ਤਾਂ ਮਤਲਬ ਇੱਕ ਹੈ ਵੀਰ ਜੀ, ਸਾਡੀ ਚਾਹੇ ਜਾਨ ਚਲੀ ਜਾਵੇ ਪਰ ਫੈਕਟਰੀ ਨਹੀਂ ਚੱਲਣ ਦੇਵਾਂਗੇ ਹੁਣ।
ਹੁਣ ਸ਼ਹਿਰ ਵੀ ਇੱਧਰ ਲੋਕਾਂ ਨੇ ਛੱਡਤੀ ਵੀ ਇੱਧਰ ਇਸ ਰਸਤੇ ਨੂੰ ਜਾਣਾ ਹੀ ਨਹੀਂ।
ਅੱਛਾ, ਨਹੀਂ, ਡੈਥ ਕੇਸ ਕਿੰਨੇ ਕੁ ਆ ਗਏ ਨੇ ਇਸ ਪਿੰਡ ਦੇ?
ਹਾਂ ਜੀ। ਡੈਥ ਕੇ ਦੋ ਕੇਸ ਹੋ ਗਏ ਡੈਥ ਕੇਸ।
ਜੀਰੀ ਲਾਉਣ ਦੇ ਲਈ ਲੇਬਰ ਆਉਂਦੀ ਆ ਬਿਹਾਰ ਤੋਂ ਜਾਂ ਯੂਪੀ ਤੋਂ, ਜਿਹੜੇ ਮਜ਼ਦੂਰ ਆਉਂਦੇ ਨੇ ਉਹਨਾਂ ਨੂੰ ਵੀ ਸਾਹ ਦੀ ਪ੍ਰੋਬਲਮ ਹੁੰਦੀ।
ਹਾਂਜੀ ਵੀਰੇ, ਸਾਡੇ ਕੋਲ ਰਿਪੋਰਟਾਂ ਬਕਾਇਦਾ ਉਹਨਾਂ ਦੀਆਂ ਘਰੇ ਪਈਆਂ ਨੇ।
ਚਰੀ ਬਰਸੀਨ ਜੋ ਵੀ ਮਤਲਬ ਸਾਡੇ ਪਸ਼ੂ ਖਾਨੇ ਆ, ਉਹ ਅਫੈਕਟਡ ਹੋ ਕੇ ਮਤਲਬ ਅੰਦਰ ਜਾਂਦਾ, ਉਹੀ ਉਹਨਾਂ ਤੋਂ ਹੀ ਦੁੱਧ ਬਣਦਾ। ਜਿਹੜਾ ਉਹ ਦੁੱਧ ਆ ਜਦੋਂ ਅਸੀਂ ਘਰਾਂ 'ਚ ਵਾਲਦੇ ਹਾਂ, ਮਤਲਬ ਸਾਨੂੰ ਖੁਦ ਵੀ ਸਮੈਲ ਆਉਣ ਲੱਗ ਗਈ, ਕਸਟਮਰਾਂ ਨੂੰ ਵੀ ਆਉਂਦੀ ਆ। ਸਾਡੇ ਕੋਲ ਉਹਦਾ ਕੋਈ ਮਤਲਬ ਹੱਲ ਨਹੀਂ ਹੈਗਾ।
ਜਦ ਤੱਕ ਇਹ ਚੱਕੀ ਨਹੀਂ ਜਾਂਦੀ, ਜਦ ਤੱਕ ਅਸੀਂ ਇੱਥੇ ਹੀ ਰਹਾਂਗੇ, ਜਦ ਤੱਕ ਇਹਦਾ ਹੱਲ ਕੋਈ ਨਿਕਲ ਨਹੀਂ ਜਾਂਦਾ ਹੈਗਾ।
ਪਹਿਲਾਂ ਇਹ ਸਾਨੂੰ ਕਹੀ ਗਏ ਸਾਡੇ ਕੋਲ ਪੇਪਰ ਪੂਰੇ ਆ, ਪੇਪਰ ਪੂਰੇ ਆ, ਪੇਪਰ ਪੂਰੇ ਆ। ਅਸੀਂ ਪੇਪਰਾਂ 'ਚ ਨਹੀਂ ਆਉਂਦੇ, ਪੇਪਰ ਇਹਨਾਂ ਕੋਲੇ ਅੱਜ ਵੀ ਪੂਰੇ ਆ। ਪੇਪਰ ਕਿਵੇਂ ਪੂਰੇ ਹੋਏ ਆ ਉਹ ਇਹ ਜਾਣਦੇ ਆ। ਪੇਪਰਾਂ ਦੇ ਡਾਕੂਮੈਂਟਾਂ ਦੇ ਵਿੱਚ ਜੋ ਲੀਗਲ ਚੀਜ਼ ਚਾਹੀਦੀ ਆ, ਜਿਵੇਂ ਮੰਨ ਕੇ ਚੱਲੋ ਸਰਕਾਰ ਦੀਆਂ ਜੋ ਹਦਾਇਤਾਂ ਨੇ ਸੀ ਪੀ ਸੀ ਦੀਆਂ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ, ਉਹ ਪੇਪਰਾਂ 'ਚ ਨੇ ਇਹਨਾਂ ਕੋਲੇ। ਫਿਜ਼ੀਕਲੀ ਇਹਨਾਂ ਕੋਲੇ ਸਿਰਫ ਦਸ ਪਰਸੈਂਟ ਪੂਰੀਆਂ ਨੇ।
ਪਿੰਡਾਂ ਦੇ ਵਿੱਚ ਰਿਸ਼ਤਾ ਕਰਨ ਲੱਗਿਆਂ ਵੀ ਲੋਕ ਸੋਚਦੇ ਹੋਣਗੇ ਵੀ ਯਾਰ ਵੀ ਉਸ ਪਿੰਡ 'ਚ ਰਿਸ਼ਤਾ ਕਿਉਂ ਕਰੀਏ।
ਬਿਲਕੁਲ ਜੀ, ਰਿਸ਼ਤੇ ਕਿੱਥੇ ਹੋ ਜਾਣੇ, ਸਾਡੇ ਲਈ ਤਾਂ ਬਿਹਾਰੀ ਨਹੀਂ ਖੜ ਰਹੇ ਜੀ। ਰਿਸ਼ਤੇ ਕੌਣ ਕਰ ਦੂ ਸਾਡੇ ਬੱਚਿਆਂ ਨੂੰ? ਸਾਡੇ ਬੱਚੇ ਵਿਆਹੁਣ ਜੋਗਰੇ ਨੇ ਜੀ।
ਦੋ ਸਾਲ ਜਾਂ ਚਾਰ ਤਿੰਨ ਸਾਲ ਦੇ ਵਿੱਚ ਵਿੱਚ ਸਾਡੇ ਪਿੰਡ ਦਾ ਦਸ ਪਰਸੈਂਟ ਡੈਥ ਰੇਟ ਵੱਧ ਚੁੱਕਿਆ, ਜਿਹਦੇ 'ਚ ਕੈਂਸਰ ਤੇ ਸਾਹ ਦੀ ਬਿਮਾਰੀ ਕਰਕੇ ਜ਼ਿਆਦਾ ਹੋ ਰਹੇ ਆ। ਕੈਂਸਰ, ਸਾਇਲੈਂਟ ਕੈਂਸਰ ਆਉਂਦਾ ਬੰਦੇ ਨੂੰ, ਚਾਰ ਮਹੀਨੇ ਦੇ ਵਿੱਚ ਵਿੱਚ ਕੈਂਸਰ ਨਾਲ ਬੰਦਾ ਦੀ ਡੈਥ ਹੋ ਜਾਂਦੀ ਹੈ।
ਤੁਹਾਨੂੰ ਇਹ ਕੀ ਕਨਫਰਮ ਕਿਵੇਂ ਕਨਫਰਮ ਹੋ ਗਿਆ ਕਿ ਇਹ ਫੈਕਟਰੀ ਦੇ ਧੂਏ ਕਾਰਨ ਹੀ ਹੋਈ ਹੈ, ਕਿਉਂਕਿ ਹੋਰ ਵੀ ਕਾਰਨ ਤਾਂ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪਟਿਆਲੇ ਜ਼ਿਲ੍ਹੇ ਦਾ ਪਿੰਡ ਦੌਣ ਕਲਾਂ, ਜਿੱਥੇ ਪਿੰਡ ਦੇ ਲੋਕਾਂ ਦੇ ਵੱਲੋਂ ਧਰਨਾ ਲਗਾਇਆ ਗਿਆ। ਨੇੜੇ ਹੀ ਇੱਕ ਫੈਕਟਰੀ ਹੈ ਜਿਸ ਨੂੰ ਬੰਦ ਕਰਾਉਣ ਦੀ ਮੰਗ ਇਹਨਾਂ ਲੋਕਾਂ ਦੇ ਵੱਲੋਂ ਰੱਖੀ ਗਈ ਹੈ। ਹਾਲਾਂਕਿ ਮੌਸਮ ਬਹੁਤ ਖਰਾਬ ਹੈ, ਮੀਂਹ ਪੈ ਰਿਹਾ ਹੈ, ਬਾਰਿਸ਼ ਦੇ ਵਿੱਚ ਜਿੱਥੇ ਪਿੰਡ ਦੇ ਲੋਕ ਇਕੱਠੇ ਹੋਏ ਹੋਏ ਨੇ, ਉੱਥੇ ਇਹਨਾਂ ਦਾ ਸਾਥ ਦੇਣ ਦੇ ਲਈ, ਬਜ਼ੁਰਗਾਂ ਦਾ ਸਾਥ ਦੇਣ ਦੇ ਲਈ ਬੀਬੀਆਂ ਵੀ ਡਟ ਕੇ ਖੜੀਆਂ ਨੇ। ਅਜਿਹੇ ਮੌਸਮ ਵਿੱਚ ਵੀ ਇਹ ਲੋਕ ਆ ਜਿਹੜੇ ਧਰਨੇ ਨੂੰ ਸੁੰਨਾ ਨਹੀਂ ਛੱਡ ਰਹੇ।
ਅਜਿਹੀ ਕੀ ਮੰਗ ਹੈ ਇਹਨਾਂ ਦੀ ਜਿਸ ਨੂੰ ਲੈ ਕੇ ਇਹ ਲੋਕ ਇੰਨਾ ਡਟ ਕੇ ਖੜੇ ਨੇ, ਕਿਉਂ ਫੈਕਟਰੀ ਨੂੰ ਬੰਦ ਕਰਾਉਣਾ ਚਾਹੁੰਦੇ ਨੇ? ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕੀ ਮਕਸਦ ਹੈ ਤੁਹਾਡੇ ਇਸ ਧਰਨੇ ਦਾ, ਕਿਉਂ ਲਗਾਇਆ ਗਿਆ? ਕਿਉਂਕਿ ਜਿਹੜੀ ਇਹ ਫੈਕਟਰੀ ਹੈ ਤੁਸੀਂ ਉਹਨੂੰ ਲੈ ਕੇ ਪਤਾ ਲੱਗਿਆ ਕਿ ਧਰਨਾ ਲਗਾਇਆ ਹੋਇਆ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਇਹ ਇਹਨਾਂ ਨੇ ਸਰਕਾਰ ਨੇ ਸਾਡਾ ਪਿੰਡ ਇੰਡਸਟਰੀ ਜ਼ੋਨ ਚ ਪਾਤਿਆ।
ਹੂੰ
ਹੁਣ ਇਹ ਕਹਿੰਦੇ ਵੀ ਇੱਥੇ ਕੋਈ ਵੀ ਇੰਡਸਟਰੀ ਅਸੀਂ ਲਾ ਸਕਦੇ ਹਾਂ। ਸਾਡੇ ਪਿੰਡ ਦੀ ਚਾਰ ਹਜ਼ਾਰ ਤਕਰੀਬਨ ਵੋਟ ਆ ਜੀ।
ਹੂੰ
ਜੇ ਹੁਣ ਇਹ ਜੇ ਉਹ ਇੰਡਸਟਰੀ ਇੱਥੇ ਲਾਉਂਦੇ ਨੇ ਤਾਂ ਸਾਡੇ ਪਿੰਡ ਨੂੰ ਇਹ ਮਾਰ ਦੇਣ ਸਾਰੇ ਨੂੰ, ਅਸੀਂ ਮਰਨ ਨੂੰ ਤਿਆਰ ਬੈਠੇ ਹਾਂ।
ਹੂੰ
ਹੁਣ ਇਹ ਇੱਥੇ ਟਾਇਰ ਉਬਾਲ ਕੇ ਉਹਨਾਂ ਚੋਂ ਤਾਰ, ਕਾਰਬਨ ਤੇ ਆਇਲ ਉਹਦਾ ਲਹਿਦਾ ਕੱਢਿਆ ਜਾਂਦਾ। ਜਿਹੜੀ ਟਾਇਰ ਦੇ ਵਿੱਚ ਜਾਨਲੇਵਾ ਗੈਸਾਂ ਹੁੰਦੀਆਂ ਨੇ ਆਪਣੀਆਂ, ਉਹ ਸਾਰੀਆਂ ਹਵਾ 'ਚ ਛੱਡੀਆਂ ਜਾਂਦੀਆਂ ਨੇ।
ਹੂੰ
ਚਾਹੇ ਉਹਨਾਂ ਨੂੰ ਇਹ ਨਸ਼ਟ ਕਰਕੇ ਛੱਡਦੇ, ਚਾਹੇ ਜਿਵੇਂ ਮਰਜ਼ੀ ਸੋਧ ਕਰਕੇ ਛੱਡਦੇ ਆ, ਪਰ ਹੈ ਤਾਂ ਹਵਾ ਦੇ ਵਿੱਚ ਹੀ ਨੇ ਨਾ ਉਹ ਸਾਰੀਆਂ।
ਹੂੰ
ਤੇ ਚਿਮਨੀਆਂ ਦੇ ਵਿੱਚੋਂ ਕਾਲਾ ਧੂੰਆਂ ਜਿਹੜਾ ਸਾਡੀਆਂ ਕੈਂਸਰ, ਸਾਹ, ਦਮੇ ਵਰਗੀਆਂ, ਬਾਈ ਤੇਤੀ ਸਾਲ ਦੀ ਉਮਰ ਆ, ਆਹ ਨਾਲ ਮੇਰੇ ਖੇਤ ਨੇ, ਮੈਨੂੰ ਸਾਹ ਦਾ ਮਰੀਜ਼ ਹੋ ਗਿਆ ਮੈਂ, ਮੈਨੂੰ ਪੰਪ ਲੱਗ ਚੁੱਕਿਆ।
ਹਾਂ
ਤੇ ਹਾਂ ਆ ਇੱਧਰ ਮੋਟਰ ਆ, ਆ ਇੱਧਰ ਖੜੇ ਹੋਣਗੇ ਸਰਦਾਰ ਜੀ, ਉਹ ਬੈਠੇ ਨੇ ਜੀ, ਉਹਨਾਂ ਨੂੰ ਪੰਪ ਲੱਗ ਚੁੱਕਿਆ।
ਅੱਛਾ ਹੂੰ
ਸਾਡੇ ਜੀਰੀ ਜਿੰਨੀ ਜੀਰੀ ਲਾਉਣ ਲੇਬਰ ਆਉਂਦੀ ਆ, ਐਤਕੀ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਤਿੰਨ ਤੋਂ ਚਾਰ ਬੰਦੇ ਸਾਡੇ ਸਾਹ ਦੇ ਮਰੀਜ਼ ਹੋ ਕੇ ਗਏ ਆ ਇੱਥੋਂ।
ਅੱਛਾ, ਜਿਹੜੇ ਬੰਦੇ ਮਤਲਬ ਜੀਰੀ ਲਾਉਣ ਦੇ ਲਈ ਲੇਬਰ ਆਉਂਦੀ ਆ ਬਿਹਾਰ ਤੋਂ ਜਾਂ ਯੂਪੀ ਤੋਂ, ਜਿਹੜੇ ਮਜ਼ਦੂਰ ਆਉਂਦੇ ਨੇ, ਉਹਨਾਂ ਨੂੰ ਵੀ ਸਾਹ ਦੀ ਪ੍ਰੋਬਲਮ ਹੋ ਗਈ?
ਹਾਂਜੀ ਹਾਂਜੀ ਵੀਰੇ, ਸਾਡੇ ਕੋਲ ਰਿਪੋਰਟਾਂ ਬਕਾਇਦਾ ਉਹਨਾਂ ਦੀਆਂ ਘਰੇ ਪਈਆਂ ਨੇ, ਜੇ ਤੁਸੀਂ ਕਹਿੰਦੇ ਹੋ ਤਾਂ ਮੰਗਾ ਦਿੰਦੇ ਹਾਂ ਅਸੀਂ।
ਨਹੀਂ, ਜਦੋਂ ਮਤਲਬ ਕਿ ਉਹ ਤਾਂ ਬਹੁਤ ਘੱਟ ਸਮੇਂ ਦੇ ਲਈ ਇੱਥੇ ਆਉਂਦੇ ਨੇ, ਉਹਨਾਂ ਨੂੰ ਕਿਵੇਂ ਪ੍ਰੋਬਲਮ ਆ ਗਈ?
ਇਹ ਹੁਣ ਤੁਸੀਂ ਜਦੋਂ ਚੱਲੂਗੀ ਨਾ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ।
ਮੋਟਰ ਸਾਡੇ ਇੱਥੇ
ਵੀਡੀਓ ਦੇ ਵਿੱਚ ਦੇਖ ਕੇ ਦੇਖੋ ਤੁਸੀਂ, ਮਤਲਬ ਕਿ ਜੇ ਤੁਸੀਂ ਦਸ ਮਿੰਟ ਉਹਦੇ ਕੋਲ ਖੜ੍ਹ ਕੇ ਆ ਗਏ ਵੀਰੇ, ਆ ਕੇ ਤੁਸੀਂ ਪੇਨ ਕਿਲਰ ਲਵੋਗੇ।
ਅੱਛਾ, ਇੰਨਾ ਖਤਰਨਾਕ ਧੂੰਆਂ ਵਿੱਚੋਂ ਨਿਕਲਦਾ।
ਹਾਂਜੀ ਬਿਲਕੁਲ ਵੀਰ ਜੀ।
ਤੇ ਬਾਈ ਜੀ ਹੋਰ ਕੀ ਕੁਛ ਨੁਕਸਾਨ ਜਿਹੜੇ ਤੁਹਾਡੇ ਪਿੰਡ ਨੂੰ ਝੱਲਣੇ ਪੈ ਰਹੇ ਨੇ?
ਵੀਰੇ ਬਿਮਾਰੀਆਂ ਦੇ ਨਾਲ ਨਾਲ ਸਾਡੀਆਂ ਫਸਲਾਂ ਦੇ ਉੱਤੇ ਜਿਹੜਾ ਇਹਦਾ ਸਾਰਾ ਕਾਲਾ ਧੂੰਆਂ ਕਾਰਬਨ ਸਾਡੀਆਂ ਫਸਲਾਂ ਦੇ ਉੱਤੇ ਡਿੱਗਦਾ।
ਹੂੰ
ਜਿਹੜਾ ਬੰਦਾ ਉਹ ਫਸਲ ਖਾਊਗਾ, ਨਾਲ ਨਾਲ ਉਹ ਬੰਦਾ ਵੀ ਉਹ ਬਿਮਾਰੀਆਂ ਦਾ ਸ਼ਿਕਾਰ ਹੋਊਗਾ।
ਹੂੰ
ਮੰਨ ਕੇ ਚਲੋ ਇਹ ਸਰਕਾਰ ਕਿਤੇ ਵੀ ਇੰਪੋਰਟ ਕਰਦੀ ਹੈ ਜਾਂ ਕੋਈ, ਤਕਰੀਬਨ ਤਕਰੀਬਨ ਆਪਣੇ ਅੱਧ ਤੋਂ ਜ਼ਿਆਦਾ ਮੁੱਲ ਦੀ ਫਸ ਕਣਕ ਖਾਣ ਵਾਲੇ ਲੋਕ ਨੇ, ਹਨਾ, ਆਟਾ ਮੁੱਲ ਦਾ ਖਾਂਦੇ ਨੇ।
ਹੂੰ
ਜਿਹੜਾ ਉਹ ਆਟਾ ਵੀ ਖਾਊਗਾ ਨਾ ਵੀਰੇ, ਉਹ ਆਟੇ ਦੇ ਵਿੱਚ ਵੀ ਕੈਂਸਰ ਦੇ ਤੱਤ ਵਿੱਚ ਜਾਣਗੇ।
ਹੂੰ ਬਜ਼ੁਰਗੋ, ਕਿੰਨੇ ਸਮਾਂ ਤੋਂ ਬਣੀ ਹੋਈ ਹੈ ਇਹ ਫੈਕਟਰੀ ਉਰੇ?
ਇਹ ਤਿੰਨ ਚਾਰ ਸਾਲ ਦੇ ਜੀ।
ਤਿੰਨ ਚਾਰ ਸਾਲ ਹੋ ਗਏ।
ਹਾਂ, ਇਹਦਾ ਸਾ- ਸਾਨੂੰ ਪਤਾ ਹੁਣੇ ਲੱਗਿਆ ਜਦ ਸਾਡੇ ਬੱਚਿਆਂ ਨੂੰ, ਬ- ਬਜ਼ੁਰਗਾਂ ਨੂੰ ਲੱਗਿਆ ਸਾਹ ਦੀ ਬਿਮਾਰੀ ਜੋ ਹੋਣ, ਫਿਰ ਸਾਨੂੰ ਪਤਾ ਲੱਗਿਆ ਡਾਕਟਰ ਵੀ ਤੁਸੀਂ ਉਹ ਬਿਮਾਰੀ ਦੀ ਲਪੇਟ ਚ ਆ ਗਏ ਜਾਂ ਫੈਕਟਰੀ ਕਾਰਨ।
ਪਹਿਲਾਂ ਤੁਹਾਨੂੰ ਪਹਿਲਾਂ ਨਹੀਂ ਇਸ ਗੱਲ ਦਾ ਗਿਆਨ ਸੀ ਕਿ ਇਸ ਫੈਕਟਰੀ ਦਾ ਨੁਕਸਾਨ ਹੋ?
ਪਹਿਲਾਂ ਨਹੀਂ ਪਤਾ, ਹੁਣ ਜਦ ਤੇ ਹੁਣ ਸਾਡੇ ਬਿਮਾਰੀ ਫੈਲੀ ਹੈ ਇਹਦਾ। ਜਾਂ ਬਹੁਤ ਬਹੁਤ ਜੰਗ ਪੰਪ ਲੱਗਿਆ ਵਾ ਬਹੁਤ।
ਕਿੰਨੇ ਕੁ ਬੰਦੇ ਸਾਹ ਦੇ ਮਰੀਜ਼ ਨੇ ਪਿੰਡ ਦੇ ਵਿੱਚ? ਅੱਛਾ,
ਹਾਂ, ਪੰਜ ਸਾਲ ਦੇ ਬੱਚੇ ਲਾ ਕੇ ਬਜ਼ੁਰਗਾਂ ਨੂੰ ਲੱਗਿਆ ਵਾ।
ਡੈਥ ਵੀ ਹੋਈ, ਇੱਕ ਦੋ ਬੰਦਿਆਂ ਦੀ ਡੈਥ ਵੀ ਹੋ ਗਈ ਇੱਥੇ।
ਹੂੰ ਅੱਛਾ ਜੀ,
ਹਾਂ ਜੀ ਹਾਂ, ਇੱਥੇ ਸ਼ਹਿਰ ਕਰਦੇ ਸਾਰੀ ਲੇਡੀਜ਼ਾਂ ਇੱਧਰ ਸ਼ਹਿਰ ਕਰਦੀਆਂ ਨੇ।
ਬੰਦ।
ਉਹ ਹੁਣ ਸ਼ਹਿਰ ਵੀ ਇੱਧਰ ਲੋਕਾਂ ਨੇ ਛੱਡਤੀ ਵੀ ਇੱਧਰ ਇਸ ਰਸਤੇ ਨੂੰ ਜਾਣਾ ਹੀ ਨਹੀਂ।
ਅੱਛਾ।
ਹਾਂ ਜੀ,
ਨਹੀਂ, ਡੈਥ ਕੇਸ ਕਿੰਨੇ ਕੁ ਆ ਗਏ ਨੇ ਇਸ ਪਿੰਡ ਦੇ ਵਿੱਚ?
ਡੈਥ ਕੇ ਦੋ ਕੇਸ ਹੋ ਗਏ, ਡੈਥ ਕੇਸ।
ਦੋ ਡੈਥ
ਹਾਂ, ਇਸੀ ਸਾਈਡ ਦੇ ਹੋਣੇ, ਉਰਲੀ ਸਾਈਡ ਦੇ ਹੋਣੇ ਵੈਸੇ ਡੈਥ ਕੇਸ। ਹਾਂ
ਵੀ ਉਹ ਇੱਧਰ ਘਰ ਨੇ ਉਹਨਾਂ ਦੇ, ਇਸ ਕਰਕੇ ਤੁਸੀਂ ਫੈਕਟਰੀ ਦੇ ਧੂਏ ਨੂੰ ਜਾਂ ਫੈਕਟਰੀ ਤੋਂ ਜਿਹੜਾ ਕੈਮੀਕਲ ਨਿਕਲਦਾ ਉਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਹਾਂ, ਜਿਵੇਂ ਜਿਵੇਂ ਘਰ ਦੇ ਗੈਸ ਸਿਲੰਡਰ ਨਹੀਂ ਹੁੰਦਾ, ਇਸ ਤਰ੍ਹਾਂ ਦੀ ਸਮੈਲ ਮਾਰਦੀ ਆ।
ਹੂੰ ਸਮੈਲ ਆਉਂਦੀ ਹੈ ਇਹਦੇ ਵਿੱਚੋਂ।
ਹਾਂ ਜੀ।
ਅਸੀਂ ਰਾਤ ਨੂੰ ਉੱਠ ਉੱਠ ਕੇ ਦੇਖੀਦਾ
ਤੇ
ਤਕਰੀਬਨ ਤਕਰੀਬਨ ਵੀਰੇ ਦੋ ਸਾਲ ਜਾਂ ਚਾਰ ਤਿੰਨ ਸਾਲ ਦੇ ਵਿੱਚ ਵਿੱਚ ਸਾਡੇ ਪਿੰਡ ਦਾ ਦਸ ਪਰਸੈਂਟ ਡੈਥ ਰੇਸ਼ ਵੱਧ ਚੁੱਕਿਆ, ਜਿਹਦੇ 'ਚ ਕੈਂਸਰ ਤੇ ਸਾਹ ਦੀ ਬਿਮਾਰੀ ਕਰਕੇ ਜ਼ਿਆਦਾ ਹੋ ਰਹੇ ਆ।
ਜਨਾਬ,
ਹੂੰ
ਕੈਂਸਰ, ਸਾਇਲੈਂਟ ਕੈਂਸਰ ਆਉਂਦਾ ਬੰਦੇ ਨੂੰ, ਚਾਰ ਮਹੀਨੇ ਦੇ ਵਿੱਚ ਵਿੱਚ ਕੈਂਸਰ ਨਾਲ ਬੰਦਾ ਦੀ ਡੈਥ ਹੋ ਜਾਂਦੀ ਆ।
ਅੱਛਾ
ਸਾਹ ਆਉਂਦਾ, ਮੰਨ ਕੇ ਚੱਲੋ ਵੀ ਜੇ ਬੰਦਾ ਟਰੀਟਮੈਂਟ ਮੌਕੇ ਸਿਰ ਸਾ ਕਰਾ ਲੇ ਤਾਂ ਉਹ ਹੋ ਸਕਦਾ ਮਾੜਾ ਮੋਟਾ ਉਹਦਾ ਹੋ ਜੇ, ਨਹੀਂ ਉਹ ਵੀ ਤਕਰੀਬਨ ਤਕਰੀਬਨ ਛੇ ਮਹੀਨੇ ਦੇ ਵਿੱਚ ਵਿੱਚ ਡੈਥ ਹੋ ਰਹੀ ਹੈ ਉਹਦੀ।
ਬਾਈ ਜੀ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਡੈਥ ਹੋਈ ਹੈ ਇਸ ਫੈਕਟਰੀ ਦੇ ਧੂਏ ਦੇ ਕਰਕੇ, ਤੁਹਾਨੂੰ ਇਹ ਕੀ ਕਨਫਰਮ ਕਿਵੇਂ ਕਨਫਰਮ ਹੋ ਗਿਆ ਕਿ ਇਹ ਫੈਕਟਰੀ ਦੇ ਧੂਏ ਕਾਰਨ ਹੀ ਹੋਈ ਹੈ? ਕਿਉਂਕਿ ਹੋਰ ਵੀ ਕਾਰਨ ਤਾਂ ਹੋ ਸਕਦੇ ਨੇ।
ਕਾਰਨ ਹੋ ਸਕਦੇ ਵੀਰੇ, ਕਿਉਂਕਿ ਮੰਨ ਕੇ ਚੱਲੋ ਅਸੀਂ ਉਰੇ ਲਗਭਗ ਸਾਡਾ ਪਿੰਡ ਬਹੁਤ ਪੁਰਾਣੀ ਰਿਹਾਇਸ਼ ਆ ਵੀਰੇ। ਕਾਰਨ ਆ ਜਦੋਂ ਦੇ ਸਾਡੇ ਪਿੰਡ 'ਚ ਫੈਕਟਰੀ ਲੱਗੀ ਆ ਉਦੋਂ ਤੋਂ ਵਧਿਆ। ਸਾਹ ਪਹਿਲਾਂ ਵੀ ਹੋਣਾ, ਮੈਂ ਨਹੀਂ ਕਹਿੰਦਾ ਨਹੀਂ ਹੋਣਾ, ਪਰ ਡੈਥ ਰੇਸ਼ੋ ਉਹਦਾ ਸਾਹ ਕਰਕੇ ਜਿਹੜਾ ਹੁਣ ਵਧਿਆ ਨਾ, ਜੇ ਪਹਿਲਾਂ ਸੀਗਾ ਤਾਂ ਪਹਿਲਾਂ ਡੈਥ ਨਹੀਂ ਬਈ ਸਾਡੀ ਛੇਤੀ ਹੋਈ ਸੀ ਸਾਹ ਕਰਕੇ।
ਹੂੰ ਬਾਈ ਜੀ, ਕਿੰਨੇ ਕੁ ਦਮੇ ਦੇ ਮਰੀਜ਼ ਨੇ ਇਸ ਪਿੰਡ ਦੇ ਵਿੱਚ?
ਲਗਭਗ ਡੇਢ ਦੋ ਸੌ ਮਰੀਜ਼ ਹੈਗਾ ਜੀ ਸਾਡੇ ਪਿੰਡ 'ਚ।
ਹੂੰ
ਪੰਜ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਪਚਾਸੀ ਸਾਲ ਦੀ ਏਜ ਦੇ, ਹਰ ਏਜ ਦਾ ਬੰਦਾ ਜਿਹੜਾ ਅਫੈਕਟਡ ਆ ਇਸ ਤੋਂ।
ਹੂੰ
ਤੁਸੀਂ ਯਕੀਨ ਮੰਨਿਓ, ਅਸੀਂ ਰਾਤ ਨੂੰ ਉੱਠ ਉੱਠ ਕੇ ਘਰਦਿਆਂ ਨਾਲ ਲੜ ਪੈਂਦੇ ਹਾਂ ਵੀ ਅੱਜ ਤੁਸੀਂ ਗੈਸ ਸਿਲੰਡਰ ਖੁੱਲ੍ਹਾ ਛੱਡ ਤਿਆ ਜਾਂ ਗੈਸ ਔਨ ਰਹਿ ਗਿਆ। ਅਸੀਂ ਆਪ ਦੇਖਦੇ ਹਾਂ, ਇੰਨੀ ਜ਼ਿਆਦਾ ਪ੍ਰਦੂਸ਼ਣ ਹੁੰਦਾ ਵੀ ਸਾਹ ਲੈਣਾ ਔਖਾ ਹੋ ਜਾਂਦਾ। ਹਰ ਤਰ੍ਹਾਂ ਦੀ ਮਤਲਬ ਇੰਨੀ ਜ਼ਿਆਦਾ ਪ੍ਰੋਬਲਮ ਆ। ਤੁਸੀਂ ਆਏ ਆ ਅੱਜ ਸਾਡੇ ਪਿੰਡ 'ਚ, ਦੇਖੋਗੇ ਇੱਥੇ ਦੇ ਨੇੜੇ ਤੇੜੇ ਦੇ ਨਾ ਕੁੱਤੇ ਵੀ, ਮਤਲਬ ਜਿਹੜੇ ਨੇੜੇ ਰਹਿੰਦੇ ਆ, ਇੰਨੇ ਮਤਲਬ ਉਹ ਹੋਏ ਪਏ ਆ, ਮਤਲਬ ਜਾਨਵਰ, ਫਸਲਾਂ, ਹਰ ਤਰ੍ਹਾਂ ਦਾ ਨੁਕਸਾਨ ਹੋ ਰਿਹਾ।
ਮੈਂ ਮੈਂ ਉਹੀ ਉਹੀ ਗੱਲ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਪਿੰਡ ਦੇ ਵਿਅਕਤੀਆਂ ਨੂੰ, ਪਿੰਡ ਦੇ ਜਿਹੜੇ ਵਸਿੰਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਇਫੈਕਟ ਝੱਲਣਾ ਪੈ ਰਿਹਾ, ਕਿ ਇਹਦੇ ਨਾਲ ਜਿਹੜੇ ਪਸ਼ੂ ਮਾਲ ਪਸ਼ੂ ਆਪਾਂ ਰੱਖਿਆ ਹੋਇਆ ਉਹਨੂੰ ਵੀ ਇਸ ਦਾ ਨੁਕਸਾਨ ਹੈ?
ਬੜੇ ਲੈਵਲ 'ਤੇ ਹਾਂ ਨੁਕਸਾਨ ਹੋ ਰਿਹਾ। ਹਾਂਜੀ ਹਾਂਜੀ, ਸਾਡੇ ਸਰ ਸਾਡਾ ਦੁੱਧ ਦੀ ਡੈਰੀ ਦਾ ਕੰਮ ਆ ਜੀ। ਅਸੀਂ ਪਿੰਡੋਂ ਦੁੱਧ ਚੱਕਦੇ ਹਾਂ। ਸਾਨੂੰ ਜਿਵੇਂ ਅਸੀਂ ਅਰਬਨ ਸਟੇਟ ਜਾਂ ਕਿਤੇ ਹੋਰ ਸਪਲਾਈ ਕਰਦੇ ਹਾਂ ਦੁੱਧ, ਸਾਨੂੰ ਉੱਥੇ ਲੋਕ ਕਹੀ ਜਾਂਦੇ ਆ ਵੀ ਸੜੇ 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 ਦੁੱਧ ਦੀ ਸਮੈਲ ਆਉਂਦੀ ਆ ਜਾਂ ਮਤਲਬ ਅਫੈਕਟਡ।
ਅੱਛਾ,
ਮੇਰੀਆਂ ਬਹੁਤ ਬੰਦਾਂ ਹਟ ਗਈਆਂ ਜੀ, ਮਤਲਬ ਇਹ ਦੋ ਤਿੰਨ ਸਾਲਾਂ ਦੇ ਵਿੱਚ। ਸਾਡਾ ਪੰਜ ਛੇ ਕੁਆਂਟਲ ਦੁੱਧ ਦੀ ਸਪਲਾਈ ਸੀ।
ਮਤਲਬ ਕਿ ਤੁਹਾਨੂੰ ਵਪਾਰਕ ਤੌਰ ਤੇ ਵੀ ਨੁਕਸਾਨ ਝੱਲਣਾ ਪੈ ਰਿਹਾ ਇਸ ਚੀਜ਼ ਦਾ?
ਬੜਾ ਬੜਾ ਭੈੜਾ ਨੁਕਸਾਨ ਹੋ ਰਿਹਾ ਸਰ। ਮੇਰੇ ਕੋਲ ਪੰਜ ਛੇ ਸੌ ਲੀਟਰ ਦੀ ਸਪਲਾਈ ਸੀ, ਅਸੀਂ ਦੋ ਭਰਾ ਦੁੱਧ ਦਾ ਕੰਮ ਕਰਦੇ ਹਾਂ ਜੀ। ਹੁਣ ਲਗਭਗ ਦੋ ਢਾਈ ਕੁਇੰਟਲ ਦੁੱਧ ਦੀਆਂ ਬੰਦਾਂ ਹਟ ਗਈਆਂ। ਪਹਿਲਾਂ ਸਾਨੂੰ ਸਮਝ ਹੀ ਨਹੀਂ ਆਈ ਵੀ ਮਤਲਬ ਇਹ ਨੁਕਸਾਨ ਜਾਂ ਇਫੈਕਟ ਕਿੱਥੇ ਪੈ ਰਿਹਾ। ਹੁਣ ਪਤਾ ਲੱਗਦਾ ਵੀ ਉਹ ਜਿਹੜੀ ਇਹ ਚਰੀ ਚਰੀ ਬਰਸੀਨ ਜੋ ਵੀ ਮਤਲਬ ਸਾਡੇ ਪਸ਼ੂ ਖਾਨੇ ਆ, ਉਹ ਅਫੈਕਟਡ ਹੋ ਕੇ ਮਤਲਬ ਅੰਦਰ ਜਾਂਦਾ, ਉਹੀ ਉਹਨਾਂ ਤੋਂ ਹੀ ਦੁੱਧ ਬਣਦਾ। ਜਿਹੜਾ ਉਹ ਦੁੱਧ ਆ, ਜਦੋਂ ਅਸੀਂ ਘਰਾਂ 'ਚ ਵਾਲਦੇ ਹਾਂ, ਮਤਲਬ ਸਾਨੂੰ ਖੁਦ ਵੀ ਸਮੈਲ ਆਉਣ ਲੱਗ ਗਈ, ਕਸਟਮਰਾਂ ਨੂੰ ਵੀ ਆਉਂਦੀ ਆ। ਸਾਡੇ ਕੋਲ ਉਹਦਾ ਕੋਈ ਮਤਲਬ ਹੱਲ ਨਹੀਂ ਹੈਗਾ।
ਹੱਲ ਨਹੀਂ ਹੈਗਾ।
ਅਸੀਂ ਤਾਂ ਮਤਲਬ ਸਾਡਾ ਧੰਦਿਆਂ ਦਾ ਵੀ ਬੜਾ ਫਰਕ ਪੈ ਰਿਹਾ।
ਹੂੰ
ਅਤੇ ਜਿਹੜੇ ਇੱਥੇ ਨੇੜੇ ਤੇੜੇ ਜ਼ਿਮੀਂਦਾਰ ਜਾਂ ਫਸਲਾਂ ਜਾਂ ਜੋ ਵੀ ਆ, ਤੁਸੀਂ ਯਕੀਨ ਮੰਨਿਓ ਫਸਲਾਂ 'ਤੇ ਵੀਡੀਓਗ੍ਰਾਫੀ ਕਰਕੇ ਦੇਖ ਲਓ, ਇੰਨਾ ਜ਼ਿਆਦਾ ਮਤਲਬ ਧੂੰਆਂ। ਇੱਥੇ ਪਹਿਲਾਂ ਮੱਕੀ ਲਾਈ ਵੀ ਤੀ ਸਰ, ਮੱਕੀ ਲਾਈ ਵੀ ਸੀ, ਇਹਦੇ ਮੱਕੀ 'ਚ ਮਤਲਬ ਮੱਕੀ ਹੋ ਹੋਈ ਨਹੀਂ, ਇਕੱਲੇ ਬਾਬੂ ਝੰਡੇ ਜੀ, ਮਤਲਬ ਮੱਕੀ ਬਣੀਓ ਨਹੀਂ।
ਮੱਕੀ ਬਣੀ ਹੋਈ।
ਹਾਂ, ਜੇ ਕੋਈ ਇੱਥੇ ਅਸੀਂ ਮਤਲਬ ਆਹ ਲਗਾ ਲੈਂਦੇ ਆ, ਮਤਲਬ ਜਿਵੇਂ ਆਪਾਂ ਕੋਈ ਘੀਆ ਤੋਰੀ, ਸਰ ਘੀਆ ਤੋਰੀ ਲੱਗਦੀ ਓ ਨਹੀਂ ਹੈ, ਬੇਲ ਵਧੀ ਜਾਂਦੀ ਆ, ਵਧੀ ਜਾਂਦੀ ਆ, ਫੁੱਲ ਬਣਦਾ, ਫੁੱਲ ਬਣਨ ਤੋਂ ਪਹਿਲਾਂ ਹੀ ਮੁਰਝਾ ਜਾਂਦਾ, ਸਿਰੇ ਚੜ੍ਹਦਾ ਹੀ ਨਹੀਂ।
ਮਤਲਬ ਤੁਹਾਡੀਆਂ ਤੁਹਾਡੀਆਂ ਜਿਹੜੀਆਂ ਫਸਲਾਂ ਨੇ ਬਾਈ, ਉਹਨਾਂ ਨੂੰ ਵੀ ਨੁਕਸਾਨ ਹੈ ਜਿਹੜਾ ਝੱਲਣਾ ਪੈ ਰਿਹਾ
ਬਹੁਤ ਜ਼ਿਆਦਾ।
ਆ ਬਾਈ ਜੀ, ਮੇਰੀ ਐਤਕੀ ਦੀ ਕਣਕ ਆ, ਜਿਹੜੀ ਕਣਕ ਵੱਢੀ ਸੀਗੀ, ਆਹ ਕਣਕ ਦੇ ਉੱਤੋਂ ਰਾਖ ਨਿਕਲੀ ਹੋਈ ਆ ਮੇਰੇ।
ਹੂੰ ਅੱਛਾ, ਵੀ ਇਹ ਇੰਨੀ ਰਾਖ ਹੈ ਜਿਹੜੀ ਉਹ ਕਣਕ ਦੇ ਪੱਤਿਆਂ ਦੇ ਉੱਤੇ ਫਲਾਈ ਐਸ਼ ਹੈ ਜਿਹਨੂੰ ਬੋਲਦੇ ਹਾਂ ਆਪਾਂ ਟੈਕਨੀਕਲ ਭਾਸ਼ਾ ਦੇ ਵਿੱਚ, ਉਹ ਫਲਾਈ ਐਸ਼ ਤੁਹਾਡੇ ਕਣਕ ਜਾਂ ਜੀਰੀ ਜੋ ਵੀ ਤੁਸੀਂ ਫਸਲ ਬੀਜਦੇ ਹੋ ਉਹਦੇ ਪੱਤਿਆਂ ਦੇ ਉੱਤੇ ਪੈ ਜਾਂਦੀ ਹੈ।
ਬਿਲਕੁਲ ਸਰ।
ਹਾਂਜੀ,
ਤੇ ਬਾਈ ਇਹਦੇ ਨਾਲ ਫਿਰ ਫਸਲਾਂ ਨੂੰ ਨੁਕਸਾਨ ਕੀ ਹੁੰਦਾ?
ਫਸਲਾਂ ਵੀਰੇ ਇੱਕ ਤਾਂ ਉੱਤੋਂ ਬਲੈਕ ਹੋ ਗਈ ਉਹ ਸਾਰੀ, ਬਲੈਕ ਦੇ ਨਾਲ ਨਾਲ ਮੰਨ ਕੇ ਚੱਲੋ ਵੀ ਕੈਂਸਰ ਦੇ ਜਾਂ ਕੋਈ ਵੀ ਖਤਰਨਾਕ ਬਿਮਾਰੀ ਦਾ ਜਿਹੜਾ ਵਿੱਚ ਆ, ਉਹਦੇ ਵਿੱਚ ਕੁਛ ਨਾ ਕੁਛ ਪਰਸੈਂਟ ਵਿੱਚ ਰਸਣਗੇ, ਉਹ ਆਟੇ 'ਚ ਵੀ ਜਾਣਗੇ।
ਹੂੰ ਤੱਤ ਨੇ ਜਿਹੜੇ ਉਹ। ਹੂੰ ਹੂੰ
ਆਟੇ 'ਚ ਮੰਨ ਲਓ ਕੋਈ ਆਹ ਕਣਕ ਮੁੱਲ ਖਾਣ ਵਾਲੇ ਆ, ਜਦੋਂ ਇਹ ਕਣਕ ਮੁੱਲ ਲੈ ਕੇ ਖਾਣਗੇ, ਆਟਾ ਮੁੱਲ ਲੈ ਕੇ ਖਾਣਗੇ, ਤਾਂ ਇਹਨਾਂ ਦੇ ਢਿੱਡ 'ਚ ਵੀ ਜਾਣਗੇ, ਤਾਂ ਆਟੋਮੈਟਿਕਲੀ ਉਹਨਾਂ ਨੂੰ ਬੜਾਵਾ ਆਊਗਾ ਹੀ ਆਊਗਾ।
ਹੂੰ
ਜਿਹੜੇ ਅੰਦਰ ਆਪਣੇ ਕੈਂਸਰ ਡੈਡ ਸੈੱਲ ਪਏ ਹੁੰਦੇ ਆ, ਉਹ ਆਕਰਸ਼ਿਤ ਹੋਣਗੇ ਹੀ ਹੋਣਗੇ।
ਬੇਬੇ, ਜਿਹੜੇ ਇੱਥੇ ਪਿੰਡ ਦੇ ਵਿੱਚ ਔਰਤਾਂ ਰਹਿੰਦੀਆਂ ਨੇ ਤੇ ਪਿੰਡ ਦੇ ਵਿੱਚ ਵੀ ਇੱਕ ਇਫੈਕਟ ਹੈਗਾ ਇਸ ਚੀਜ਼ ਦਾ?
ਹਾਂਜੀ, ਹੈਗਾ ਜੀ ਇਫੈਕਟ ਤਾਂ। ਜਿਹੜਾ ਹੁਣ ਮਤਲਬ ਕਿ ਲਾ ਲਓ ਜੀ ਤੁਸੀਂ ਇਹ ਫਸਲਾਂ ਹੀ ਲਾ ਲਓ, ਫਸਲਾਂ ਪਰ ਕਾਲਸ ਆਉਂਦੀ ਹੈ।
ਹੂੰ
ਜਿਹੜਾ ਹੁਣ ਆਪਾਂ ਆਟਾ ਵੀ ਖਾਂਦੇ ਹਾਂ, ਚੌਲ ਵੀ ਖਾਂਦੇ ਹਾਂ, ਸਾਰਾ ਕੁਝ ਖਾਂਦੇ ਹਾਂ ਆਪਾਂ, ਪਸ਼ੂਆਂ ਨੂੰ ਵੀ ਪਾਉਂਦੇ ਹਾਂ, ਉਹ ਹਰ ਇੱਕ ਚੀਜ਼ ਆਪਣੇ ਢਿੱਡ ਵੀ ਜਾਂਦੀ ਆ। ਜਦ ਆਪਾਂ ਪਸ਼ੂਆਂ ਦਾ ਦੁੱਧ ਪੀਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਤਾਂ ਨੁਕਸਾਨ ਹੋਊਗਾ ਹੀ ਹੋਊਗਾ, ਬੱਚਿਆਂ ਨੂੰ ਵੀ ਹੁੰਦੀ ਹੈ। ਜਿਹੜੀ ਨਵੀਂ ਨਸਲ ਹੈ, ਨਵੀਂ ਨਸਲ ਆਪਣੀ ਖਰਾਬ ਹੋ ਰਹੀ ਹੈ। ਚਲੋ ਆਪਣਾ ਟਾਈਮ ਲੰਘ ਜਾਊਗਾ। ਅੱਜ ਮੈਨੂੰ ਖੰਘ ਦੀ ਬਿਮਾਰੀ ਹੈ, ਸਾਹ ਦੀ ਬਿਮਾਰੀ ਹੈ, ਪੰਪ ਲੈਂਦੀ ਹਾਂ ਮੈਂ। ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਵੀ ਪੰਪ ਲੈਣਾ ਪਊਗਾ। ਮੇਰਾ ਪੰਜ ਸਾਲ ਦਾ ਪੋਤਾ ਹੈ, ਉਹਨੂੰ ਵੀ ਪੰਪ ਲੈਣਾ ਪਊਗਾ, ਕਿਉਂਕਿ ਇਹ ਗਾਹਾਂ ਤੇ ਗਾਹਾਂ ਵੱਧਦੀ ਜਾਊਗੀ ਜੇ ਇਹ ਫੈਕਟਰੀ ਰਹੂਗੀ।
ਹੂੰ ਹੂੰ ਹੂੰ
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਫੈਕਟਰੀ ਉਰੇ ਤੇ ਚੱਕੀ ਜਾਵੇ, ਕੋਈ ਸੋਧ ਨਹੀਂ ਇਹਦੇ ਵਿੱਚ।
ਹੂੰ
ਅੱਜ ਤੇ ਦੋ ਸਾਲ ਪਹਿਲਾਂ ਵੀ ਅਸੀਂ ਕਦਮ ਚੱਕਿਆ ਤਾ, ਜਦ ਵੀ ਸਾਡਾ ਕਦਮ ਥੋੜ੍ਹਾ ਜਿਹਾ ਡਗਮਗਾ ਗਿਆ ਤਾ, ਪਰ ਹੁਣ ਅਸੀਂ ਜਦ ਤੱਕ ਇਹ ਚੱਕੀ ਨਹੀਂ ਜਾਂਦੀ, ਜਦ ਤੱਕ ਅਸੀਂ ਇੱਥੇ ਹੀ ਰਹਾਂਗੇ, ਜਦ ਤੱਕ ਇਹਦਾ ਹੱਲ ਕੋਈ ਨਿਕਲ ਨਹੀਂ ਜਾਂਦਾ ਹੈਗਾ।
ਹੂੰ ਹੂੰ
ਹੁਣ ਪਿਛਲੀ ਵਾਰ ਸਾਡੀਆਂ ਜੀਰੀਆਂ ਸਾਰੀਆਂ ਕਾਲੀਆਂ ਹੋ ਗਈਆਂ ਤੀਆਂ, ਅਸੀਂ ਧਰਨਾ ਲਾ ਕੇ ਅਸੀਂ ਤਾਂ ਜੀਰੀਆਂ ਚਕਾਈਆਂ ਤੀ। ਅਸੀਂ ਕਿੰਨਾ ਘਾਟਾ ਪਵਾ ਕੇ ਜੀਰੀਆਂ ਚਕਾਈਆਂ ਨੇ, ਉਹ ਸਾਨੂੰ ਪਤਾ ਏ।
ਹੂੰ
ਕੱਟ ਲੱਗਿਆ ਸਾਡੇ ਉਰੇ, ਕਾਲੀਆਂ ਜੀਰੀਆਂ ਹੋ ਗਈਆਂ। ਮੁੰਡੇ ਤੁਹਾਨੂੰ ਦਿਖਾਈ ਆ ਵੀਡੀਓ, ਇਹ ਜੀਰੀਆਂ ਸਾਡੀਆਂ ਕਾਲੀਆਂ ਹੋਈਆਂ ਨੇ ਇਸ ਕਾਰਨ ਜਿਹੜੀ ਉੱਪਰ ਕਾਲਸ ਗਿਰਦੀ ਆ।
ਹੂੰ ਇਸ ਤੋਂ ਬਿਨਾਂ ਜਿਹੜੀਆਂ ਘਰਾਂ ਦੇ ਵਿੱਚ ਬੀਬੀਆਂ ਜਦੋਂ ਖਾਣਾ ਬਣਾਉਂਦੀਆਂ ਨੇ ਜਾਂ ਹੋਰ, ਜਾਂ ਫਿਰ ਆਪਾਂ ਕਹਿ ਲਈਏ ਜਦੋਂ ਤੁਸੀਂ ਕੱਪੜੇ ਸੁੱਕਣੇ ਪਾਉਂਦੇ ਹੋ ਬਾਹਰ ਧੁੱਪ ਦੇ ਵਿੱਚ, ਉਹਨਾਂ ਚੀਜ਼ਾਂ ਤੇ ਵੀ ਇਫੈਕਟ ਪੈਂਦਾ ਇਸ ਚੀਜ਼ ਦਾ?
ਬਿਲਕੁਲ ਜੀ, ਬੀਬੀਆਂ ਬਾਹਰ ਚਿੱਟੇ ਕੱਪੜੇ ਸੁੱਕਣੇ ਨਹੀਂ ਪਾ ਸਕਦੀਆਂ ਤਾਰਾਂ ਤੇ, ਉਹ ਵਿਚਾਰੀਆਂ ਅੰਦਰ ਸੁਕਾਉਂਦੀਆਂ ਨੇ। ਉਹ ਕਿੰਨੇ ਦਿਨਾਂ ਦਾ ਰੋਜ਼ ਕਹਿ ਰਹੀਆਂ ਸੀਗੀਆਂ ਕੋਈ ਮਸਲਾ ਹੱਲ ਕਰੋ, ਹੱਲ ਕਰੋ, ਰੋਜ਼ ਇਕੱਠੇ ਹੁੰਦੇ ਸੀਗੇ। ਬਸ ਫਿਰ ਵੀਰਾਂ ਨੇ ਉਪਰਾਲਾ ਕੀਤਾ ਸੀ, ਇਸ ਕਰਕੇ ਇੱਥੇ ਬੈਠ ਗਏ ਆ ਕੇ। ਪਰ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ ਉਹਨਾਂ ਚਿਰ ਉੱਠਦੇ ਨਹੀਂ ਹੈਗੇ ਜੀ। ਬਾਕੀ ਵੀਰਾਂ ਨੇ ਤੁਹਾਨੂੰ ਦੱਸੇ ਦਿੱਤਾ, ਸਾਡੀਆਂ ਮਸਲ ਜਿਹੜੀਆਂ ਹੈਗੀਆਂ ਉਹ ਸਾਰੇ ਸਾਹ ਦੇ ਮਰੀਜ਼ ਹੋ ਗਏ ਨੇ। ਇੱਧਰ ਆ ਭੈਣ ਆ, ਇਹਨਾਂ ਨੇ ਨੌਕਰ ਰੱਖਿਆ ਵਾ, ਉਹਨੂੰ ਦੋ ਵਾਰੀ ਦਾਖਲ ਕਰਨਾ ਪਿਆ।
ਉਹਨਾਂ ਨੂੰ ਦੋ ਵਾਰੀ ਦਾਖਲ ਕਰ, ਉਹ ਛੱਡ ਕੇ ਹੀ ਚਲਿਆ ਗਿਆ।
ਹੁਣ ਐਤਕੀ ਉਹ ਚਲਿਆ ਗਿਆ ਜੀ, ਆਇਆ ਨਹੀਂ ਹੈਗਾ ਜੀ। ਕਹਿੰਦਾ ਮੈਂ ਨਹੀਂ ਰਹਿਣਾ ਹੁਣ ਤੁਹਾਡੇ।
ਤੁਸੀਂ ਨੌਕਰ ਕੋਈ ਅਦਰ ਸਟੇਟ ਤੋਂ, ਯੂਪੀ ਬਿਹਾਰ ਤੋਂ ਸੀ ਤੁਹਾਡੇ ਕੋਲੇ?
ਯੂਪੀ ਤੋਂ ਆਉਂਦੇ ਨੇ ਜੀ ਬਈ ਇਹ।
ਹੂੰ
ਉਹਦੇ ਤਿੰਨ ਮਹੀਨੇ ਉਹਨਾਂ ਨੇ ਆਲੂ ਚੁਗੇ, ਉਹ ਵੀ ਬਿਮਾਰ ਹੋ ਗਈ ਪੰਜ ਛੇ। ਤੇ ਹੁਣ ਜਿਹੜਾ ਨੌਕਰ ਰੱਖਿਆ ਸੀ ਉਹ ਸਾਲ ਲਾ ਗਿਆ, ਹੁਣ ਕਹਿੰਦਾ ਹੁਣ ਨਹੀਂ ਮੈਂ ਆਉਂਦਾ ਹੈਗਾ ਜੀ।
ਕਿਉਂ ਕਿਉਂ ਨਹੀਂ ਆਉਣਾ? ਉਹ ਕੀ ਕੀ ਕਹਿੰਦਾ ਸੀ?
ਉਹਨੂੰ ਸਾਹ ਦੀ ਬਿਮਾਰੀ ਹੋ ਗਈ, ਦੋ ਵਾਰੀ ਦਾਖਲ ਕਰੀ ਆਈ ਅਸੀਂ, ਹਫਤਾ ਹਫਤਾ ਰੱਖਿਆ ਜੀ।
ਹੂੰ
ਅੱਜ ਮਾਤਾ ਕਸੱਲਿਆ ਤੁਹਾਨੂੰ ਰਿਪੋਰਟਾਂ ਦਿਖਾ ਦਿੰਦੇ ਆ ਲਿਆ ਕੇ, ਵੀ ਉਹ ਬਿਮਾਰ ਹੋ ਗਿਆ, ਹੁਣ ਉਹ ਚਲਿਆ ਗਿਆ ਜੀ।
ਮਤਲਬ ਕਿ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਲੈ ਕੇ ਇਫੈਕਟ ਹੋ ਰਿਹਾ ਕਿ ਜਿਹੜੇ ਲੋਕ ਨੌਕਰੀ ਕਰਨ ਆਉਂਦੇ ਨੇ ਉਹ ਨੌਕਰੀ ਵੀ ਨਹੀਂ ਕਰਨਾ ਚਾਹੁੰਦੇ। ਫਿਰ ਇਸ ਹਿਸਾਬ ਨਾਲ ਤਾਂ ਜਿਹੜੇ ਆਪਾਂ ਕਹਿ ਦਿੰਦੇ ਹਾਂ ਆਮ ਕਿ ਪਿੰਡਾਂ ਦੇ ਵਿੱਚ ਰਿਸ਼ਤਾ ਕਰਨ ਲੱਗਿਆਂ ਵੀ ਲੋਕ ਸੋਚਦੇ ਹੋਣਗੇ ਵੀ ਯਾਰ ਵੀ ਉਸ ਪਿੰਡ 'ਚ ਰਿਸ਼ਤਾ ਕਿਉਂ ਕਰੀਏ।
ਬਿਲਕੁਲ ਜੀ, ਰਿਸ਼ਤੇ ਕਿੱਥੇ ਹੋ ਜਾਣੇ? ਸਾਡੇ ਲਈ ਤਾਂ ਬਿਹਾਰੀ ਨਹੀਂ ਖੜ ਰਹੇ ਜੀ, ਰਿਸ਼ਤੇ ਕੌਣ ਕਰ ਦੂ ਸਾਡੇ ਬੱਚਿਆਂ ਨੂੰ? ਸਾਡੇ ਬੱਚੇ ਵਿਆਹੁਣ ਜੋਗਰੇ ਨੇ ਜੀ। ਸਾਡਾ ਤਾਂ ਮਤਲਬ ਇੱਕ ਹੈ ਵੀਰ ਜੀ, ਸਾਡੀ ਚਾਹੇ ਜਾਨ ਚਲੀ ਜਾਵੇ ਪਰ ਫੈਕਟਰੀ ਨਹੀਂ ਚੱਲਣ ਦੇਵਾਂਗੀਆਂ ਹੁਣ ਅਸੀਂ।
ਹੂੰ
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ, ਜਾਂ ਤਾਂ ਇਹ ਫੈਕਟਰੀ ਰੱਖ ਲਓ ਜਾਂ ਸਾਡਾ ਪਿੰਡ ਇੱਥੋਂ ਚੁਕਾ ਦਿਓ।
ਬਸ।
ਹੂੰ
ਅਸੀਂ ਪੋਲਿਊਸ਼ਨ ਬੋਰਡ ਸਾਰਿਆਂ ਨੂੰ ਇਹ ਚੀਜ਼ ਆ, ਤੁਸੀਂ ਆਹ ਵੀਡੀਓ ਦੇਖ ਲਓ ਕਿ ਖੁੱਲ੍ਹੇ 'ਚ ਕਿਵੇਂ ਟਾਇਰ ਟਾਇਰ ਫੂਕ ਰਹੇ ਆ ਜਾਂ ਕੀ ਕਰ ਰਹੇ ਆ, ਸਾਨੂੰ ਪਤਾ ਨਹੀਂਗਾ।
ਪੂਰੇ ਪੰਜ ਵਜੇ ਫੈਕਟਰੀ ਚੱਲਦੀ ਹੈ ਇਹ, ਸਹੀ ਪੰਜ ਵਜੇ ਸ਼ਾਮ ਨੂੰ ਸਹੀ ਪੰਜ ਵਜੇ ਫੈਕਟਰੀ ਚੱਲਦੀ ਹੈ।
ਅੱਛਾ ਜੀ।
ਜਦ ਫੈਕਟਰੀ ਚੱਲ ਪੈਂਦੀ ਹੈ, ਜਦੇ ਬਾਬੂ ਗੱਡੀਆਂ ਲੈ ਕੇ ਆਪਣੀਆਂ ਭੱਜ ਜਾਂਦੇ ਨੇ। ਪਹਿਲਾਂ ਉਰੇ ਹੁੰਦੇ ਨੇ ਸਾਰੇ, ਜਦ ਗੱ- ਫੈਕਟਰੀ ਸ਼ੁਰੂ ਹੁੰਦੀ ਹੈ ਉਸੇ ਟਾਈਮ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਭੱਜ ਜਾਂਦੇ ਨੇ, ਕੋਈ ਇੱਥੇ ਨਹੀਂ ਹੁੰਦਾ। ਬਲਕਿ ਉਹ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਸਾਡੇ ਬੱਚੇ ਵੀ ਉੱਥੇ ਹੁੰਦੇ ਨੇ। ਲਾਲਾ ਵੀ ਇਹੀ ਕਹਿੰਦਾ, ਪਾਪਾ ਵੀ ਇਹੀ ਕਹਿੰਦਾ ਵੀ ਸਾਡੇ ਬੱਚੇ ਉੱਥੇ ਹੁੰਦੇ ਨੇ, ਬਲਕਿ ਬੱਚਾ ਕੋਈ ਨਹੀਂ ਹੁੰਦਾ, ਉਹ ਸਭ ਲੰਘ ਨੇ ਉੱਤੇ ਗੱਡੀਆਂ ਲੈ ਲੈ ਕੇ ਆਪਣੇ, ਕੋਈ ਨਹੀਂ ਹੁੰਦਾ ਉਸ ਟਾਈਮ।
ਨਹੀਂ, ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਕੋਲੇ ਮਜ਼ਦੂਰ ਜਿਹੜੇ ਕਾਰਨ ਕੰਮ ਕਰਨ ਆਉਂਦੇ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਇਫੈਕਟ ਝੱਲਣਾ ਪੈਂਦਾ, ਪਿੰਡ ਦੇ ਲੋਕਾਂ ਨੂੰ ਵੀ, ਫਿਰ ਜਿਹੜੇ ਬੰਦੇ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਨੁਕਸਾਨ ਤਾਂ ਹੋਊਗਾ ਨਾ ਕਿਤੇ ਨਾ ਕਿਤੇ?
ਬਿਲਕੁਲ ਹੋਣਾ ਜੀ, ਹੋਣਾ ਹੀ ਹੁਣ ਉਹ ਉਹਦੇ ਅੰਦਰ ਹੈ ਜੀ, ਉਹਦੇ ਅੰਦਰ ਹੈ, ਠੀਕ ਹੈ।
ਪੂਰੇ ਕਾਲੇ ਹੋਏ ਪਏ ਨੇ ਇਸ ਟਾਈਮ, ਜਿਸ ਟਾਈਮ ਨੇ ਬਾਹਰ ਨਿਕਲਦੇ ਆ ਪੂਰੇ ਕਾਲੇ ਹੋਏ ਪਏ ਨੇ, ਦੁਕਾਨਾਂ ਤੇ ਜਾਣਗੇ ਪੂਰੇ ਕਾਲੇ ਹੋਏ ਪਏ ਨੇ ਉੱਪਰ ਤੇ ਲੈ ਕੇ ਹੇਠਾਂ ਤੱਕ।
ਹਾਂਜੀ,
ਉਹਨਾਂ ਦੀ ਕੋਈ ਵਰਦੀ ਨਹੀਂ ਇੱਥੇ, ਕੋਈ ਸੇਫਟੀ ਨਹੀਂ ਉਹਨਾਂ ਦੀ, ਸਾਰਿਆਂ ਦਾ ਬੁਰਾ ਹਾਲ ਆ ਉਹਨਾਂ ਦਾ।
ਅਸੀਂ ਇਹਨਾਂ ਨੂੰ ਇੱਕ ਗੱਲ ਹੋਰ ਕਹੀ ਆ, ਜੇ ਤੁਸੀਂ ਫੈਕਟਰੀ ਚਲਾਉਣੀ ਆ ਆਪਣੀ, ਬਾਈ ਜੀ ਆ ਮੇਰਾ ਨਾਲ ਖੇਤ ਆ, ਇੱਕ ਰੁਪਈਆ ਨਹੀਂ ਲੈਂਦਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਹਿ ਰਿਹਾ, ਇੱਕ ਰੁਪਈਆ ਨਹੀਂ ਲੈਂਦਾ ਹੈਗਾ ਉਹਨਾਂ ਤੋਂ।
ਕੀ ਹੋ ਜਾ
ਆਪਣਾ ਘਰ ਇੱਥੇ ਪਾਉਣ, ਦਿਨ ਰਾਤ ਫੈਕਟਰੀ ਚਲਾਉਣ, ਇੱਥੇ ਸਾਡੇ ਨਾਲ ਆ ਕੇ ਰਹਿਣ।
ਹੂੰ
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਹ ਗੱਲ ਕਹਿ ਰਿਹਾ, ਇੱਕ ਰੁਪਈਆ ਨਹੀਂ ਲੈਂਦੇ ਅਸੀਂ।
ਆਹ ਖੇਤ ਆਹ ਖੇਤ ਵਾਲਾ ਵੀ ਕਹਿ ਰਿਹਾ ਜੀ ਵੀ ਚਾਰ ਸਾਲ ਪਹਿਲੇ ਪਲਾਟ ਦਿੰਦੇ ਸੀ।
ਬਾਈ ਜੀ, ਕਿੱਥੋਂ ਦੇ ਨੇ ਬੰਦੇ ਇਹ ਜਿਹੜੇ ਫੈਕਟਰੀ ਮਾਲਕ?
ਅਸੀਂ ਜਗ੍ਹਾ ਦਿੰਦੇ ਆ।
ਪਟਿਆਲੇ ਦੇ ਨੇ ਬਾਈ ਜੀ।
ਪਟਿਆਲੇ ਦੇ ਨੇ।
ਹਾਂਜੀ।
ਤੇ ਜਦੋਂ ਤੁਸੀਂ ਇੱਥੇ ਧਰਨਾ ਲਗਾਉਂਦੇ ਹੋ, ਕਿੰਨੇ ਦਿਨ ਪਹਿਲਾਂ ਲਗਾਇਆ ਸੀ ਧਰਨਾ?
ਅਸੀਂ ਗਿਆਰਾਂ ਤਰੀਕ ਨੂੰ ਧਰਨਾ ਲਾਇਆ ਜੀ। ਗਿਆਰਾਂ ਤਰੀਕ ਤੋਂ ਪਹਿਲਾਂ ਅਸੀਂ ਦੋ ਤਰੀਕ ਨੂੰ ਉਹਨਾਂ ਨਾਲ ਮੀਟਿੰਗ ਕੀਤੀ ਆ, ਗੁਰਦੁਆਰਾ ਸਾਹਿਬ ਬਕਾਇਦਾ ਸਾਨੇ ਗੱਲਬਾਤ ਕੀਤੀ ਆ। ਗੁਰਦੁਆਰਾ ਸਾਹਿਬ ਅਸੀਂ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਆਪਣਾ ਹੱਲ ਕਰ ਲਓ। ਪਹਿਲਾਂ ਇਹ ਸਾਨੂੰ ਕਹੀ ਗਏ ਸਾਡੇ ਕੋਲ ਪੇਪਰ ਪੂਰੇ ਆ, ਪੇਪਰ ਪੂਰੇ ਆ, ਪੇਪਰ ਪੂਰੇ ਆ। ਅਸੀਂ ਪੇਪਰਾਂ 'ਚ ਨਹੀਂ ਆਉਂਦੇ, ਪੇਪਰ ਇਹਨਾਂ ਕੋਲੇ ਅੱਜ ਵੀ ਪੂਰੇ ਆ। ਪੇਪਰ ਕਿਵੇਂ ਪੂਰੇ ਹੋਏ ਆ ਉਹ ਇਹ ਜਾਣਦੇ ਆ। ਪੇਪਰਾਂ ਦੇ ਡਾਕੂਮੈਂਟਾਂ ਦੇ ਵਿੱਚ ਜੋ ਲੀਗਲ ਚੀਜ਼ ਚਾਹੀਦੀ ਆ, ਜਿਵੇਂ ਮੰਨ ਕੇ ਚੱਲੋ ਸਰਕਾਰ ਦੀਆਂ ਜੋ ਹਦਾਇਤਾਂ ਨੇ ਸੀ ਪੀ ਸੀ ਦੀਆਂ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ, ਉਹ ਪੇਪਰਾਂ 'ਚ ਨੇ ਇਹਨਾਂ ਕੋਲੇ। ਫਿਜ਼ੀਕਲੀ ਇਹਨਾਂ ਕੋਲੇ ਸਿਰਫ ਦਸ ਪਰਸੈਂਟ ਪੂਰੀਆਂ ਨੇ।
ਅੱਛਾ, ਮਤਲਬ ਪੇਪਰ ਇਹਨਾਂ ਦੇ ਕੋਲੇ ਪੂਰੇ ਨੇ ਪਰ ਜਿਹੜਾ ਨੁਕਸਾਨ ਹੈ ਉਹ ਲਗਾਤਾਰ ਜਿਹੜੇ ਪਿੰਡ ਦੇ ਲੋਕਾਂ ਨੂੰ ਉਹ ਝੱਲਣਾ ਪੈ ਰਿਹਾ।
ਹਾਂਜੀ, ਪੇਪਰ ਫਿਜ਼ੀਕਲੀ ਪੂਰੇ ਨੇ। ਜਿਵੇਂ ਫਾਇਰ ਬ੍ਰਿਗੇਡ ਨੇ ਇਹਨਾਂ ਨੂੰ ਐਨਓਸੀ ਦਿੱਤੀ ਹੋਈ ਹੈ ਜੀ। ਉਹਦੇ ਸ਼ਰਤ ਆ ਉਹਦੀ ਬਾਉਂਡਰੀ ਵਾਲ, ਬਾਉਂਡਰੀ ਵਾਲ ਤੋਂ ਗ੍ਰੀਨ ਵਾਲ, ਗ੍ਰੀਨ ਵਾਲ ਤੋਂ ਅੱਗੇ ਪੰਜ ਮੀਟਰ ਦੀ ਸੜਕ ਤੁਹਾਡੀ ਬਾਉਂਡਰੀ ਤੋਂ ਆਲੇ ਦੁਆਲੇ ਫੁੱਲ ਘੁੰਮਣੀ ਚਾਹੀਦੀ ਆ, ਤਾਂ ਜੋ ਫਾਇਰ ਬ੍ਰਿਗੇਡ ਦੀ ਗੱਡੀ ਤੁਹਾਡੀ ਪੂਰੀ ਉਹ 'ਚ ਘੁੰਮ ਸਕੇ। ਬਿਲਕੁਲ ਨਹੀਂ ਹੈਗੀ ਜੀ ਉੱਥੇ। ਜੰਗਲਾਤ ਦਾ ਇੱਕ ਏਕੜ ਦੀ ਫੈਕਟਰੀ ਪਿੱਛੇ ਇੱਕ ਹਜ਼ਾਰ ਬੂਟੇ ਦੀ ਐਨਓਸੀ ਆ ਉਹਨਾਂ ਕੋਲੇ ਲਗਭਗ। ਮੰਨ ਕੇ ਚਲੋ ਹੁਣ ਉਹ ਬੂਟੇ ਲਾ ਰਹੇ ਆ, ਪਹਿਲਾਂ ਮੈਨੂੰ ਲੱਗਦਾ ਦੋ ਸੌ ਹੋਵੇ, ਤਿੰਨ ਸੌ ਹੋਵੇ, ਚਾਰ ਸੌ ਹੋਵੇ, ਸਾਨੂੰ ਨਹੀਂ ਪਤਾ, ਪਰ ਜਿੰਨੇ ਇਹਨਾਂ ਦੇ ਬੂਟੇ ਚਾਹੀਦੇ ਆ ਓਨੇ ਹੈ ਨਹੀਂ ਸੀਗੇ।
ਹੂੰ ਤੇ ਕਿਤੇ ਨਾ ਕਿਤੇ ਬਾਈ ਫਿਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪਿੰਡ ਦੇ ਲੋਕਾਂ ਨੂੰ ਲਗਾਤਾਰ ਬਿਮਾਰੀਆਂ ਲੱਗ ਰਹੀਆਂ ਨੇ, ਲਗਾਤਾਰ ਪਿੰਡ ਦੇ ਲੋਕ ਦੂਸ਼ਿਤ ਜਿਹੜਾ ਇਸ ਤਰ੍ਹਾਂ ਦਾ ਧੂੰਆਂ ਨਿਕਲਦਾ ਉਹਦੇ ਅਫੈਕਟਡ ਹੋ ਰਹੇ ਨੇ, ਫਿਰ ਹੌਲੀ ਹੌਲੀ ਸਾਰਾ ਹੀ ਪਿੰਡ ਤੁਹਾਡਾ ਲਪੇਟ 'ਚ ਆ ਜਾਣਾ।
ਅਸੀਂ ਵੀਰ ਜੀ ਤਾਂ ਹੀ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿ ਰਹੇ ਹਾਂ, ਸਰਕਾਰ ਤੱਕ ਪਹੁੰਚਾਉਣੀ ਚਾਹ ਰਹੇ ਹਾਂ, ਪੋਲਿਊਸ਼ਨ ਬੋਰਡ ਤੱਕ ਪਹੁੰਚਾਉਣੀ ਚਾਹ ਰਹੇ ਹਾਂ ਵੀ ਜਾਂ ਤਾਂ ਸਾਡੇ ਪਿੰਡ ਨੂੰ ਇੱਥੋਂ ਮਾਰ ਕੇ ਤੁਸੀਂ ਪਹਿਲਾਂ ਹੀ ਕੱਢ ਦਿਓ ਹੌਲੀ ਹੌਲੀ ਮਾਰਨ ਨਾਲੋਂ, ਜਾਂ ਫੈਕਟਰੀ ਨੂੰ ਚੁਕਾ ਦਿਓ।
ਹੂੰ ਹੂੰ
ਠੀਕ ਹੈ, ਉਹਨਾਂ ਨੇ ਪੈਸੇ ਲੈ ਕੇ ਜੇਬ 'ਚ ਪਾ ਕੇ ਤਾਂ ਫੈਕਟਰੀ ਦਾ ਚਲਵਾਤੀ ਉਰੇ, ਕਿਉਂਕਿ ਸੀਪੀਸੀ ਦੀ ਗਾਈਡਲਾਈਨ ਇਹ ਕਹਿੰਦੀ ਆ ਵੀ ਸਾਢੇ ਸੱਤ ਸੌ ਮੀਟਰ ਫੈਕਟਰੀ ਹੋਣੀ ਚਾਹੀਦੀ ਆ। ਇਹ ਮਤਲਬ ਕਿ ਸਾਡੇ ਪਿੰਡ ਦੀ ਫਿਰਨੀ ਤਾਂ ਛੇ ਸੌ ਮੀਟਰ ਤੇ ਆ। ਹੁਣ ਤੁਸੀਂ ਆਪ ਸੋਚ ਲਓ ਵੀ ਡੇਢ ਸੌ ਮੀਟਰ ਕਿੱਥੋਂ ਕਿੱਥੇ ਗਾਇਬ ਹੋ ਗਈ।
ਬਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਦੋ ਮੁੱਦੇ ਲੈ ਕੇ ਆਈ ਸੀ, ਸਿੱਖਿਆ ਤੇ ਸਿਹਤ। ਸਿੱਖਿਆ ਦਾ ਜੋ ਪੰਜਾਬ ਦੇ ਵਿੱਚ ਸੁਧਾਰ ਹੋ ਰਿਹਾ, ਚਲੋ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਚੰਗਾ ਆ, ਸਮਾਰਟ ਸਕੂਲ ਬਣ ਰਹੇ ਨੇ, ਬਹੁਤ ਚੰਗੀ ਗੱਲ ਹੈ, ਸ਼ਲਾਘਾ ਕਰਦੇ ਹਾਂ ਇਸ ਕਦਮ ਦੀ। ਪਰ ਦੂਜੇ ਪਾਸੇ ਲੋਕਾਂ ਦੀ ਸਿਹਤ ਦੇ ਨਾਲ ਜਿਸ ਤਰ੍ਹਾਂ ਖਿਲਵਾੜ ਹੋ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੀ ਜੀ ਉਹ ਤੁਹਾਡੇ ਸਾਹਮਣੇ ਹੀ ਆ। ਹੁਣ ਦੇਖੋ ਅੱਜ ਤਕਰੀਬਨ ਤਕਰੀਬਨ ਸਾਡਾ ਦਸਵਾਂ ਦਿਨ ਜਾਰੀ ਹੋ ਗਿਆ, ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ, ਇੱਕ ਵੀ ਨੁਮਾਇੰਦਾ।
ਹੂੰ
ਮਤਲਬ ਕਿ ਆਪਣਾ ਬਹਾਦਰ ਸਾਡੇ ਹਲਕੇ ਦਾ ਬਲਾਕ ਪ੍ਰਧਾਨ ਆ ਜਿਹੜਾ, ਉਹ ਵੀ ਸਾਡੇ ਤੱਕ ਨਹੀਂ ਪਹੁੰਚਿਆ, ਐਮਐਲਏ ਤਾਂ ਬਾਹਰ ਬਹੁਤ ਦੂਰ ਦੀ ਗੱਲ ਆ।
ਤੁਸੀਂ ਕਿਸੇ ਸਰਕਾਰੀ ਅਧਿਕਾਰੀ ਜਾਂ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸਾਡੀਆਂ ਮੰਗ ਪੱਤਰ ਸਾਨੇ ਦਿੱਤੇ ਆ ਜੀ ਉਹਨਾਂ ਨੂੰ। ਸਾਡੇ ਕੋਲ ਕੱਲ੍ਹ ਪੋਲਿਊਸ਼ਨ ਕੰਟਰੋਲ ਬੋਰਡ ਦਾ ਐਸਡੀਓ ਸਾਹਿਬ ਆਏ ਸੀਗੇ, ਉਹ ਕਹਿੰਦੇ ਸੀ, ਕਹਿੰਦੇ ਮੈਂ ਉਹਨਾਂ ਰਿਪੋਰਟ ਤਿਆਰ ਕਰ ਲਈ ਹੈ, ਮੈਂ ਰਿਪੋਰਟ ਪੇਸ਼ ਕਰ ਦੂੰਗਾ ਅੱਗੇ। ਰਿਪੋਰਟ ਕੀ ਪੇਸ਼ ਕਰਨਗੇ ਉਹ ਸਾਨੂੰ ਉਹਨਾਂ ਨੇ ਨਾ ਦੱਸਿਆ, ਨਾ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਰਿਪੋਰਟ ਅਸੀਂ ਤੁਹਾਨੂੰ ਲਿਖ ਕੇ ਦੇ ਦਿੰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਾਡੇ ਕੋਲੋਂ ਅੱਜ ਆ ਕੇ ਮਤਲਬ ਕਿ ਬਾਏ ਹੈਂਡ ਰਿਪੋਰਟ ਲੈ ਜਿਓ। ਅੱਜ ਉਹ ਚਲੋ ਚੰਡੀਗੜ੍ਹ ਕਹਿੰਦੇ ਸੀਐਮ ਸਾਹਿਬ ਨੇ ਆਉਣਾ, ਉਹ ਉੱਧਰ ਚਲੇ ਗਏ ਨੇ, ਮੇਰੀ ਫੋਨ ਤੇ ਗੱਲ ਹੋਈ ਸੀ।
ਬਾਈ ਜੀ, ਹੁਣ ਤੁਹਾਡੀ ਮੰਗ ਕੀ ਹੈ ਵੀ ਇਹ ਫੈਕਟਰੀ ਪੂਰੀ ਤਰ੍ਹਾਂ ਬੰਦ ਹੋਵੇ ਜਾਂ ਫਿਰ ਜਿਹੜੀਆਂ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਇਹਦੇ ਵਿੱਚ ਜਿਹੜਾ ਕੰਟਰੋਲ ਹੈ ਉਹ ਪ੍ਰੈਕਟੀਕਲ ਤੌਰ ਤੇ ਵੀ ਕੀਤਾ ਜਾਵੇ?
ਵੀਰ ਜੀ ਅੱਜ ਤੋਂ ਚਾਰ ਸਾਲ ਪਹਿਲਾਂ ਜਿਹਨੇ ਕੰਟਰੋਲ ਨਹੀਂ ਕਰਿਆ ਉਹ ਹੁਣ ਕੰਟਰੋਲ ਕੀ ਕਰ ਲੂਗਾ?
ਹੂੰ
ਬਕਾਇਦਾ ਸਾਡੇ ਕੋਲ ਇਸ ਚੀਜ਼ ਦਾ ਪ੍ਰੂਫ ਆ ਕਿ ਇਹਨੇ ਮੰਨਿਆ ਜੋ ਮੇਰੇ ਕੋਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਹਦਾਇਤਾਂ ਨੇ ਉਹਨਾਂ ਦੀ ਮੈਂ ਅੱਜ ਤੱਕ ਧੱਜੀਆਂ ਉਡਾਈਆਂ ਨੇ, ਮੈਂ ਹੁਣ ਪੂਰੀਆਂ ਕਰ ਦਿੰਦਾ। ਪਰ ਹੁਣ ਸਾਡੀ ਇੱਕੋ ਇੱਕ ਮੰਗ ਆ, ਅਸੀਂ ਫੈਕਟਰੀ ਬੰਦ ਕਰਾਉਣੀ ਆ, ਵਿਚਲਾ ਕੋਈ ਹੱਲ ਵਿਚਾਲਾ ਆਇਆ ਹੀ ਨਹੀਂ।
ਹੂੰ ਵੀ ਮਤਲਬ ਇਹ ਪਿੰਡ ਦੇ ਲੋਕ ਚਾਹੁੰਦੇ ਨੇ ਕਿ ਜਿਹੜੇ ਫੈਕਟਰੀ ਹੈ ਉਸ ਦੇ ਨਾਲ ਸਾਡੇ ਦੋ ਤਿੰਨ ਜਾਨਾਂ ਕਹਿੰਦੇ ਪਿੰਡ ਦੇ ਵਿੱਚ ਜਾ ਵੀ ਚੁੱਕੀਆਂ ਨੇ ਤੇ ਬਾਕੀ ਰਹਿੰਦੇ ਜਿਹੜੇ ਲੋਕ ਨੇ ਉਹ ਵੀ ਆਪਣੀ ਜਾਨ ਤੇ ਖੇਡ ਰਹੇ ਨੇ, ਕਿਉਂਕਿ ਇਹ ਦੱਸ ਰਹੇ ਨੇ ਕਿ ਅੱਧੇ ਤੋਂ ਵੱਧ ਪਿੰਡ ਹੈ ਜਿਹੜਾ ਉਹ ਦਮੇ ਦਾ, ਸਾਹ ਦੇ ਰੋਗਾਂ ਦਾ ਮਰੀਜ਼ ਹੋ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਉਹਨਾਂ ਨੂੰ ਵੀ ਸਾਹ ਦੇ ਪੰਪ ਨੇ ਜਿਹੜੇ ਲੱਗ ਚੁੱਕੇ ਨੇ। ਸੋ ਭਵਿੱਖ ਇਹਨਾਂ ਨੂੰ ਖਤਰੇ 'ਚ ਦਿਖਾਈ ਦੇ ਰਿਹਾ, ਤਾਂ ਕਰਕੇ ਇਹ ਪਿੰਡ ਦੇ ਲੋਕ ਨੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਹੋਏ ਨੇ। ਇਹ ਪਿੰਡ ਦੇ ਲੋਕਾਂ ਦੇ ਦੁਆਰਾ ਧਰਨਾ ਲਗਾਇਆ ਗਿਆ ਹੈ ਕਿ ਸਾਨੂੰ ਹੋਰ ਕੋਈ ਹੱਲ ਨਹੀਂ ਚਾਹੀਦਾ, ਸਿਰਫ ਤੇ ਸਿਰਫ ਇਹ ਫੈਕਟਰੀ ਹੈ ਜਿਹੜੀ ਬੰਦ ਕੀਤੀ ਜਾਵੇ, ਨਹੀਂ ਸਾਡਾ ਪਿੰਡ ਹੈ ਜਿਹੜਾ ਉਹ ਉਜਾੜ ਦਿੱਤਾ ਜਾਵੇ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਇਹਦਾ ਕੀ ਹੱਲ ਹੋਣਾ ਚਾਹੀਦਾ।
ਹੁਣ ਇਹ ਐਡਾ ਵੱਡਾ ਟਰੱਕ ਸਾਡੇ ਪਿੰਡ 'ਚ ਦੀ ਪੰਜ ਪੰਜ ਟਰੱਕ ਇਕੱਠੇ ਲੈ ਕੇ ਆਉਂਦੇ ਨੇ ਵੀਰੇ, ਪੰਜ ਟਰੱਕ ਇਕੱਠੇ ਆਉਂਦੇ ਨੇ, ਜਿਵੇਂ ਦੋ ਦੋ ਤਿੰਨ ਤਿੰਨ, ਟ੍ਰੈਫਿਕ ਦੀ ਵੀ ਵਿਘਨ ਪੈਂਦੀ ਆ। ਬਾਈ ਚਾਂਸ ਸਾਡੇ ਪਿੰਡ ਦੀ ਫਿਰਨੀ ਦੇ ਉੱਪਰ ਦੀ ਜਦੋਂ ਟਰੱਕ ਘੁੰਮ ਕੇ ਆਉਂਦਾ, ਕਿਸੇ ਨਾ ਕਿਸੇ ਦਾ, ਤਿੰਨ ਸਕੂਲ ਨੇ ਬਾਈ ਜੀ ਸਾਡੇ ਪਿੰਡ ਜਿੱਥੋਂ ਦੀ ਟਰੱਕ ਮੂਹਰੋਂ ਨਿਕਲ ਕੇ ਆਉਂਦੇ ਨੇ। ਇੱਕ ਪਾਸੇ ਦਾ ਪ੍ਰਸ਼ਾਸਨ ਡੀਸੀ ਕਹਿੰਦਾ ਕਹਿੰਦਾ ਅਸੀਂ ਉਸ ਸਕੂਲ ਦੇ ਟਾਈਮ 'ਚ ਟਰੱਕ ਨਹੀਂ ਨਿਕਲਣ ਦੇਣੇ। ਗਿਆਰਾਂ ਤਰੀਕ ਦਾ ਦਿਨ ਕੀ ਸੀਗਾ, ਤੁਸੀਂ ਆਪ ਕੱਢ ਕੇ ਦੇਖ ਲਓ, ਟਰੱਕ ਸਾਡੇ ਕੋਲ ਸਾਹਮਣੇ ਖੜਾਇਆ ਖੜਾ। ਸਾਡੇ ਤਿੰਨ ਸਕੂਲ ਕ੍ਰਾਸ ਕਰਕੇ ਟਰੱਕ ਸਾਡੇ ਇੱਥੇ ਤੱਕ ਆਇਆ, ਪਲੱਸ ਸਾਡੇ ਘਰਾਂ ਦੇ ਕੋਲੋਂ ਆਇਆ, ਸਾਡੇ ਸੜਕ ਦੇ ਘਰ ਨੇ ਬਾਈ ਜੀ। ਅਗਲੀ ਗੱਲ, ਇਹ ਟਾਇਰ ਫੂਕਦੇ ਆ, ਇਹਨਾਂ ਕੋਲੇ ਪਰਮਿਟ ਸੀਗਾ ਪਹਿਲਾਂ ਜਿਹੜਾ ਆਪਣੇ ਇੰਡੀਅਨ ਟਾਇਰਾਂ ਦਾ ਸੀਗਾ, ਇਹ ਇੰਪੋਰਟ ਹੋ ਕੇ ਆਉਂਦੇ ਨੇ। ਪਹਿਲਾਂ ਇਹ ਬੰਦਰਗਾਹ ਤੋਂ ਚੱਲ ਕੇ ਪਾਣੀਪਤ ਦੀ ਬਿਲਟੀ ਕੱਟਦੀ ਆ ਇਹਨਾਂ ਦੀ, ਪਾਣੀਪਤ ਦੀ ਬਿਲਟੀ ਤੋਂ ਬਾਅਦ ਇੱਥੇ ਦੌਣ ਕਲਾਂ ਦੀ ਬਿਲਟੀ ਕੱਟਦੀ ਆ। ਜੇ ਇੱਕ ਨੰਬਰ ਦੇ ਹੋਣਗੇ, ਇਹ ਕਹਿੰਦੇ ਵੀ ਸਾਡੇ ਕੋਲ ਲੀਗਲ ਆ, ਇਹ ਸਿੱਧਾ ਬੰਦਰਗਾਹ ਤੋਂ ਇੱਕ ਨੰਬਰ ਦੀ ਬਿਲਟੀ 'ਚ ਦੋ ਸਿੱਧਾ ਦੌਣ ਕਲਾਂ ਦੀ ਬਿਲਟੀ ਕਿਉਂ ਨਹੀਂ ਲੈਂਦੇ? ਇਹ ਪਹਿਲਾਂ ਪਾਣੀਪਤ ਦੀ ਬਿਲਟੀ ਕਿਉਂ ਲੈਂਦੇ ਨੇ? ਬਕਾਇਦਾ ਸਾਡੇ ਕੋਲ ਇਸ ਚੀਜ਼ ਦਾ ਵੀ ਪ੍ਰੂਫ ਆ ਕਿ ਇਹਨਾਂ ਕੋਲ ਆ ਟਰੱਕ ਕੋਲੇ ਪਹਿਲਾਂ ਬਿਲਟੀ ਪਾਣੀਪਤ ਦੀ ਸੀ, ਪਾਣੀਪਤ ਤੋਂ ਬਿਲਟੀ ਦੌਣ ਕਲਾਂ ਦੀ ਲਈ ਆ।
ਵੀ ਕਿਤੇ ਨਾ ਕਿਤੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਇਹਨਾਂ ਕੋਲੇ ਕੱਚਾ ਮਾਲ ਆਉਂਦਾ ਉਹ ਟਾਇਰਾਂ ਦੇ ਰੂਪ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਅਨਲੀਗਲ ਤਰੀਕੇ ਦੇ ਨਾਲ ਇੱਥੇ ਪਹੁੰਚਦਾ।
ਬਿਲਕੁਲ ਜੀ।
ਪਰ ਗੱਲ ਵੱਡਾ ਸਵਾਲ ਇਹੀ ਹੈ ਕਿ ਚਲੋ ਉਹ ਫੈਕਟਰੀ ਵਾਲੇ ਦੀ ਆਪਣੀ ਜ਼ਿੰਮੇਵਾਰੀ ਹੈ ਕਿ ਉਹ ਆਪਣਾ ਮਾਲ ਉਹਨਾਂ ਦਾ ਕਿਸ ਤਰ੍ਹਾਂ ਪਹੁੰਚਦਾ ਕਿਸ ਤਰ੍ਹਾਂ ਨਹੀਂ, ਉਹ ਪ੍ਰਸ਼ਾਸਨ ਦੇ ਦੇਖਣ ਦੀ ਗੱਲ ਹੈ, ਪ੍ਰਦੂਸ਼ਣ ਕੰਟਰੋਲ ਬੋਰਡ ਦੇਖੇ ਜਾਂ ਫਿਰ ਜਿਹੜੇ ਵੀ ਟੈਕਸ ਦੇ ਅਧਿਕਾਰੀ ਨੇ ਉਹ ਦੇਖਣ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਨੂੰ ਇਸ ਦਾ ਬਹੁਤ ਵੱਡੇ ਪੱਧਰ ਤੇ ਇਫੈਕਟ ਪੈ ਰਿਹਾ ਹੈ। ਲੋਕ ਚਾਹੁੰਦੇ ਨੇ ਕਿ ਜੇਕਰ ਤੁਸੀਂ ਚਾਹੁੰਦੇ ਹੋ, ਸਰਕਾਰ ਚਾਹੁੰਦੀ ਹੈ ਕਿ ਸਾਡੀਆਂ ਜਾਨਾਂ ਬਚਣ, ਸਾਡਾ ਭਵਿੱਖ ਆ ਜਿਹੜਾ ਖਤਰੇ 'ਚ ਨਾ ਹੋਵੇ, ਤਾਂ ਸਰਕਾਰ ਇਸ ਫੈਕਟਰੀ ਨੂੰ ਬੰਦ ਕਰਾਵੇ। ਇਸ ਫੈਕਟਰੀ ਨੂੰ ਬੰਦ ਕਰਾਉਣ ਨੂੰ ਲੈ ਕੇ ਜਿਹੜੀ ਲੋਕਾਂ ਦੀ ਮੰਗ ਹੈ, ਉਸ ਕਰਕੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ। ਪਿਛਲੇ ਤਕਰੀਬਨ ਦਸ ਗਿਆਰਾਂ ਦਿਨਾਂ ਤੋਂ ਧਰਨਾ ਲੱਗਿਆ ਹੋਇਆ। ਇਹ ਕਹਿੰਦੇ ਨੇ ਕਿ ਜੇ ਫੈਕਟਰੀ ਬੰਦ ਹੁੰਦੀ ਹੈ ਤਾਂ ਅਸੀਂ ਬਚ ਸਕਦੇ ਹਾਂ, ਅਦਰਵਾਈਜ਼ ਸਾਡਾ ਪਿੰਡ ਉਜਾੜ ਕੇ ਕਿਤੇ ਹੋਰ ਲੈ ਜਾਓ। ਸਿੱਧੇ ਸਿੱਧੇ ਤੌਰ ਤੇ ਇਹ ਲੋਕ ਕਹਿ ਰਹੇ ਨੇ ਕਿ ਜਾਂ ਤਾਂ ਫੈਕਟਰੀ ਰਹੂਗੀ ਜਾਂ ਫਿਰ ਸਾਡਾ ਪਿੰਡ ਰਹੂਗਾ। ਇਹ ਦੋਹੇ ਮੰਗਾਂ, ਇਹ ਦੋਹਾਂ ਦੇ ਵਿੱਚੋਂ ਇੱਕੋ ਹੀ ਮੰਗ ਹੈ ਜਿਹੜੀ ਇਹ ਕਹਿੰਦੇ ਵੀ ਸਾਡੀ ਪੂਰੀ ਕੀਤੀ ਜਾਵੇ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇਣੇ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਜਿਹੜੇ ਧਰਨੇ ਦੇ ਵਿੱਚ ਬੈਠੇ ਲੋਕ ਨੇ, ਅੱਜ ਇਹਨਾਂ ਦੀ ਵਾਰੀ ਹੈ, ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆਉਣੀ ਹੈ। ਜੇ ਇਸ ਹਿਸਾਬ ਦੇ ਨਾਲ ਇੰਡਸਟਰੀ ਪੰਜਾਬ ਦੇ ਵਿੱਚ ਵੱਧ ਰਹੀ ਹੈ, ਇਹਦਾ ਸ਼ਿਕਾਰ ਕੱਲ੍ਹ ਨੂੰ ਤੁਸੀਂ ਵੀ ਹੋ ਸਕਦੇ ਹੋ। ਸੋ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।